ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਝਾੜੋ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਮੰਡੀ ਵਾਲਾ ਸਿਸਟਮ ਹੀ ਆ, ਗੱਗੀ ਲਵੇ ਪਹੁੰਚੇ ਹੋਏ ਆ। ਗਾਵਾਂ ਦਿਖਾਵਾਂਗੇ ਨੌ, ਦੋ ਤਾਜ਼ੀਆਂ ਸੂਈਆਂ ਦਿਖਾਵਾਂਗੇ ਤੇ ਵਿੱਚ ਦਿਖਾਵਾਂਗੇ ਗੱਬਣਾ। ਤੇ ਜਿਹੜਾ ਰੇਟ ਆ, ਰੇਟ ਆਪਾਂ ਸੱਜਣੋ ਸਾਰੀਆਂ ਦਾ ਤਕਰੀਬਨ ਵੀਡੀਓ 'ਚ ਹੀ ਕਰਾ ਦਾਂਗੇ ਬਾਈ ਤੋਂ, ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਦੀ ਡਿਟੇਲ ਪੁੱਛ ਲਾਂਗੇ। ਆ ਜਾ ਗੱਗੀ ਫਿਰ, ਹੋਰ ਕਿਵੇਂ ਆ?
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ, ਚੱਲਦਾ ਕੰਮ ਤਾਂ ਐ।
ਕਿਰਪਾ ਬਾਈ, ਜਮਾ ਪੂਰਾ ਵਧੀਆ ਬਾਈ।
ਕਿੱਥੋਂ ਕਰੀਏ ਸ਼ੁਰੂ?
ਇੱਥੋਂ ਹੀ ਕਰ ਲਓ ਵੀਰੇ।
ਬੱਛੀ ਵਾਲੀ ਤੋਂ ਪਹਿਲਾਂ ਬੱਛੀ ਦਿਖਾ ਦਈਏ ਇਹਦੀ ਫਿਰ।
ਹਾਂਜੀ ਵੀਰੇ, ਬੱਚੀ ਵਾਲੀ ਦਿਖਾ ਦੇ ਵੀਰੇ, ਆ ਜਾ।
ਆ ਪਹਿਲਾਂ ਇਹਦੀ ਬੱਛੀ ਦਿਖਾ ਦਿੰਦੇ। ਬੱਛੀ ਆ ਗਈ ਇੰਪੋਰਟਡ ਨਾਲ, ਉਹ ਕਹਿਣ ਵਾਲੀ ਗੱਲ ਨਹੀਂ।
ਹਾਂਜੀ ਵੀਰੇ,
ਬਾਕੀ ਬੱਛੀ ਦਾ ਪ੍ਰਿੰਟ ਤੇ ਜਾਤ ਨਸਲ ਤੁਹਾਨੂੰ ਦੱਸਦੀ ਆ। ਤੇਰਾ ਸੂਆ ਕਿਹੜਾ ਬੈਠਦਾ?
ਸੂਆ ਦੂਜਾ ਵੀਰੇ, ਮੂੰਹ ਛਿੱਗੀ ਵੀਰੇ, ਦੰਦ ਵੀ ਦਿਖਾ ਦੇਣਾ ਪੱਟ ਕੇ।
ਤੋਰ ਖੋਲ ਕੇ। ਠੀਕ ਆ ਗੱਲ, ਤੋਰ ਦੇ, ਕੋਈ ਨਹੀਂ ਭਰੋਸਾ ਤੇਰੇ ਤੇ। ਸੂਆ ਹੈਗਾ ਦੂਜਾ, ਦੰਦਾਂ 'ਚ ਛੇ ਦੰਦ
ਰਾਤ ਬਾਰਾਂ ਵਜੇ ਸੂਈ ਆ ਗੁਰੀ ਬਾਈ ਇਹ।
ਤੇ ਕੱਦ ਵੱਡੇ ਦਾ ਆ ਗਿਆ ਫੁੱਲ ਵੱਡਾ, ਕਲਰ ਆ ਗਿਆ ਬਲੈਕ ਸ਼ੇਡ ਜਿਹਾ ਆ ਗਿਆ ਨਾ। ਜੇਰ ਕਿਵੇਂ ਇਹਦੀ?
ਜੇ ਡਾਨਾ ਵੀਰੇ, ਵੀਡੀਓ ਪਈ ਆਪਣੇ ਕੋਲ ਪਈ ਆ ਵੀਰੇ ਵਿਦੌੜ।
ਵੀਡੀਓ ਪਈ ਆ, ਰਿਕਾਰਡ ਕੀ ਦੱਸਿਆ ਇਹਦਾ ਮਾਲਕ ਨੇ?
ਰਿਕਾਰਡ ਵੀਰੇ ਪਹਿਲੇ ਸੂਏ ਦਿੱਤਾ ਸੋਲਾਂ ਕਿਲੋ ਦਾ।
ਸੋਲਾਂ।
ਹਾਂਜੀ ਵੀਰੇ, ਫਿਕਸ ਆ ਜਮਾ ਆਰਡਰ ਦਾ ਵੀਰੇ, ਜਮਾ ਫਿੱਟ ਆ।
ਉਹ ਆਰਡਰ ਰੱਖਦੀ ਆ ਫਿਕਸ ਹਨਾ, ਆਰਡਰ ਰੱਖਦੀ ਆ ਜਮਾ ਫਿੱਟ ਫਿੱਟ ਤੇ ਕੱਦ ਹੈਗਾ ਫੁੱਲ ਵੱਡਾ।
ਆਰਡਰ ਗੁਰੀ ਆਪਣਾ ਸਾਰੀਆਂ ਗਾਵਾਂ ਦੀ ਫਿਕਸ ਆ
ਰੋਕੀ ਇੱਥੇ ਤੇ ਇੱਥੋਂ ਤੁਹਾਨੂੰ ਲੰਬਾਈ ਦਿਖਾ ਦੇਣਾ ਇਹਦੀ ਮੈਂ।
ਬਸ ਪਤਾ।
ਲੰਬਾਈ ਇਹਦੀ ਆਏ ਆ ਜਿਵੇਂ ਆਪਾਂ ਕਹਿ ਦਈਏ ਵੀ ਛੋਟੇ ਹਾਥੀ 'ਚ ਚੜਨ ਵਾਲੀ ਆਈਟਮ ਨਹੀਂ ਹੈਗੀ ਹਨਾ।
ਹਾਂਜੀ ਵੀਰੇ,
ਹਾਂ, ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਤਾਂ ਨਹੀਂ ਚੱਲਦੀ ਬੱਚੀ, ਲੈ ਚੱਲ ਉਧਰਲੇ ਬੰਨੇ।
ਨਾ ਨਾ ਇਹ ਨਹੀਂ ਚੱਲਦੀ ਵੀਰੇ, ਠੰਡੀ ਵਾਲੀ ਆ ਗੁਰੀ, ਦੇਖੀ ਲੈ ਜਮਾ ਸੌ ਨੰਬਰ ਮਾਰਾਂ ਤਾਰਾਂ।
ਚਬਾਈ ਦੀ ਕਿਵੇਂ ਆ? ਹੈ ਇੱਥੇ ਤਾਂ ਕਾਹਨੂੰ ਮਾਰਨੀ ਆ।
ਲੈ
ਆ ਚਬਾਈ ਦੀ ਬਾਈ ਕਹਿੰਦਾ ਸੌ ਦੀ ਸੌ ਆ। ਤੇ ਬਾਕੀ ਗੱਲ ਦੱਸ ਦੇਣਾ, ਇਦਾਂ ਹੀ ਖੜੀ ਆ, ਫੜੀ ਨਹੀਂ ਹੋਈ ਰੱਸੀ ਕਿਸੇ ਨੇ। ਚੱਕ ਤੁਹਾਡਾ ਪਾਸ ਵਾਲਾ ਕੰਮ ਵੀ ਨਿਮੇੜਤਾ, ਲੈ ਚੱਲ ਉਧਰ ਨੂੰ, ਬਾਹਰ ਛੱਡ ਦੇ।
ਲੈ ਗੁਰੀ,
ਚਬਾਈ ਦੀ ਹੈਗੀ ਆ ਬਿਲਕੁਲ ਫੋਕੀ ਤੇ ਖਰੀ ਆ ਸੌ ਦਾ ਸੌ।
ਥਣ ਦੇਖ ਲੈ ਗੁਰੀ,
ਕੱਦ ਵੀ ਫੁੱਲ ਵੱਡਾ, ਸੂਆ ਦੂਜਾ, ਦੰਦਾਂ 'ਚ ਛੇ ਦੰਦ ਤੇ ਨਾਲ ਇਹਦੇ ਆ ਗਈ ਸੱਜਣੋਂ ਬੱਛੀ। ਆਰਡਰ ਰੱਖੂਗੀ ਬਿਲਕੁਲ ਫਿਕਸ, ਕਿਉਂਕਿ ਫਿਕਸ ਆਰਡਰ ਦੇ ਦੋ ਫਾਇਦੇ ਹੁੰਦੇ ਆ, ਇਹਦੇ 'ਚ ਮਸਟੈਟਸ ਨਹੀਂ ਆਉਂਦੀ। ਤੇ ਇੱਕ ਜਿਹੜਾ ਥਣ ਹੈ, ਥਣ ਵੀ ਤਕਰੀਬਨ ਫਿਕਸ ਆਰਡਰ ਦੇ ਵਿੱਚ ਥਣ ਗਾਂ ਨੂੰ ਲੰਬਾ ਨਹੀਂ ਆਉਂਦਾ ਕਦੇ ਵੀ। ਤੇ ਚਵਾਈ ਵੀ ਤੁਹਾਨੂੰ ਦਿਖਾਤੀ। ਪੈਸੇ ਇਹਦੇ ਗੱਗੀ ਕਿੰਨੇ ਲਵੇਂਗਾ
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ ਗੁਰੀ, ਇਹ ਫਿਕਸ ਪ੍ਰਾਈਜ਼ ਹੋਣਗੇ ਵੀਰੇ। ਸਤਵੰਜਾ ਹਜ਼ਾਰ ਦੀ ਬੱਚੀ ਦੇਣੀ ਆਪਾਂ, ਸਤਵੰਜਾ ਹਜ਼ਾਰ ਲੈਣਾ।
ਸਿਰਫ? ਕਿਉਂ ਮਾਰੇਗਾ ਵਪਾਰੀਆਂ ਨੂੰ?
ਨਹੀਂ ਵੀਰੇ ਚੱਲ ਕੋਈ ਗੱਲ ਨਹੀਂ, ਆਪਾਂ ਆਪਦੇ ਕਰਮ ਖਾਣੇ, ਉਹਨਾਂ ਨੇ ਆਪਦੇ ਕਰਮ ਖਾਣੇ, ਕਰ ਦਾਂਗੇ ਕੋਈ ਗੱਲ ਨੀ।
ਹੈ ਕੇਸ ਨਾ ਕਰਦੇ ਆਪਣੇ ਤੇ ਕੋਈ ਵੀ ਮੰਦੀਆਂ ਦੇਈ ਜਾਂਦੇ ਆ ਵਾਲੀਆਂ।
ਬਸ ਆਈ ਆਪਾਂ ਤਾਂ ਯਾਰ ਬਾਈ ਆਪਾਂ ਐਡਰੈਸ ਦੇ ਦਾਂਗੇ, ਲੌਂਗੋਵਾਲ ਤੋਂ ਬੱਚੀ ਲਈ ਆ, ਸਾਰਾ ਕੁਝ ਦੱਸ ਦਾਂਗੇ। ਦੋ ਹਜ਼ਾਰ ਪੱਚੀ ਸੌ ਦੀ ਮਾਲ ਵੇਚਣਾ ਸਾਰਾ ਆਪਾਂ
ਠੀਕ ਹੈ, ਇਹ ਦੇਵਾਂਗੇ ਸਤਵੰਜਾ ਦੀ ਨਾਲ ਬੱਛੀ।
ਸਤਵੰਜਾ ਹਜ਼ਾਰ ਦੀ ਬੱਚੀ ਨਾਲ ਬੱਚੀ ਵੀਰੇ।
ਕੱਲੀ ਦੇ ਤਾਂ ਨਹੀਂ ਮੰਗਦਾ ਸਤਵੰਜਾ, ਬੱਛੀ ਵੀ ਦੇਵੇਂਗਾ?
ਨਾ ਵੀਰੇ, ਬੱਚੀ ਵੀ ਦੇਵਾਂਗੇ ਨਾਲ
ਤੋਰ ਦੋ ਨੰਬਰ ਵਾਲੀ। ਇਹਦੀ ਇਹਦੀ ਕੀ ਡਿਟੇਲ ਆ?
ਇਹਨੂੰ ਵੀਰੇ। ਸੂਈ ਨੂੰ ਅੱਜ ਪੰਜਵਾਂ ਛੇਵਾਂ ਦਿਨ ਆ ਗੁਰੀ।
ਇਹਦੇ ਨਾਲ ਬੱਚਾ ਵੀ ਆ ਬੁੱਲ।
ਇਹ ਬੱਚਾ ਵੀਰੇ ਮਗਰੇ ਦੇ। ਹਾਂਜੀ ਵੀਰੇ,
ਇਹ ਕਿਹੜੀ ਕੰਪਨੀ 'ਚ ਪੈਂਦੀ ਹੈ?
ਇਹ ਵੀ ਬਸ ਐਚ ਐਫ ਦਾ ਕ੍ਰੋਸ ਹੀ ਹੈਗੀ।
ਐਚ ਐਫ ਦਾ ਕ੍ਰੋਸ ਜਰਸੀ ਨਾਲ ਹਨਾ।
ਹਾਂਜੀ ਹਾਂਜੀ ਵੀਰੇ, ਹਾਂ ਜਰਸੀ ਨਾ ਆ ਗਈ।
ਆਰਡਰ ਕੁਆਲਿਟੀ ਇਹਦੀ ਵੀ ਸੋਹਣੀ ਆ, ਫਿਕਸ ਜਿਹਾ ਆਰਡਰ ਰੱਖਦੀ ਆ ਤਕਰੀਬਨ, ਪਾਸਾ ਤਾਂ ਨਹੀਂ ਕਰਦੀ ਹੈ?
ਆਰਡਰ ਮੈਂ ਜਮਾ ਫਿੱਟ ਆ ਵੀਰੇ, ਜਮਾ ਫਿੱਟ, ਭੋਰਾ ਵੀ ਨਹੀਂ ਵੀਰੇ। ਬੈਠੀ ਉੱਠੀ ਸੀ ਗੁਰੀ ਤੇਰੇ ਸਾਹਮਣੇ ਅਠਾਈ ਆ ਬਈ।
ਮੈਨੂੰ ਲੱਗਦਾ ਆ ਤਾਂ ਪੁੱਛਿਆ ਤੈਨੂੰ।
ਨਾ ਨਾ ਵੀਰੇ, ਦੁੱਧ ਪਰਸੈਂਟ ਵੀ ਨਹੀਂ ਘੱਟ ਵੱਧ, ਉਹ ਆਪਣੀ ਜ਼ਿੰਮੇਵਾਰੀ ਹੋਊ ਬਈ, ਸਭ ਕਾ ਦੀ ਜ਼ਿੰਮੇਵਾਰੀ ਆ ਫੁੱਲ ਜਮਾ ਵੀਰੇ।
ਪਾਸੇ ਪੂਸੇ ਦੀ ਗਾਰੰਟੀ ਆ। ਤੇ ਆ ਗਈ ਕਾਲੀ ਨਾਗ ਵਰਗੀ ਹੈ ਨਾ, ਸੱਪ ਵਰਗੇ ਕਲਰ ਚ ਆ ਗਈ।
ਹਾਂਜੀ ਵੀਰੇ, ਜਮਾ ਗਿਆਰਾਂ ਲੀਟਰ ਬਈ ਮਾਪ ਕੇ ਲੈ ਜੇ ਕੋਈ ਦੋਨੇ ਟਾਈਮਾਂ ਦਾ।
ਡੰਗ ਦੋ ਡੰਗ ਚਬਾ ਦਾਂਗੇ।
ਹਾਂਜੀ ਵੀਰੇ, ਗਿਆਰਾਂ ਬਾਰਾਂ ਚਵਾ ਦਾਂਗੇ ਵੀਰੇ।
ਨਾਲ ਇਹਦੇ ਆ ਗਿਆ ਬੁੱਲ, ਸੂਆ ਦੂਜਾ, ਦੰਦ ਇਹਦੇ ਤਾਂ ਨਹੀਂ ਕਰੇ ਚੈੱਕ ਕੀ।
ਇਹਦੇ ਨਹੀਂ ਚੈੱਕ ਕਰੇ ਬਈ।
ਆਰਡਰ ਸੋਹਣਾ ਰੱਖਦੀ ਆ ਤੇ ਰੱਖਦੀ ਆ ਸੱਜਣੋ ਆਰਡਰ ਬਿਲਕੁਲ ਗੱਲ ਕਰ ਲਈਏ ਫਿਕਸ ਤੇ ਠੁਕਮਾ। ਇਹ ਬਾਈ ਕਹਿੰਦਾ ਬੈਠੀ ਉੱਠੀ ਆ, ਪਾਸੇ ਵਾਲੀ ਗਰੰਟੀ ਆ, ਬਾਕੀ ਚਬਾਈ ਦੀ ਨਿਕਲੂਗੀ ਜਿਹੜੇ ਹਿਸਾਬ ਨਾਲ ਇਹਦਾ ਥਾਣਾ ਸੌ ਦੀ ਸੌ।
ਇੱਕ ਨੰਬਰ ਵੀਰੇ, ਜਮਾ ਠੰਡੀ ਬਥੇਰੀ ਆ ਬੱਚੀ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ ਗੁਰੀ, ਫਿਕਸ ਸਾਢੇ ਬਿਆਲੀ ਹਜ਼ਾਰ ਰੁਪਏ ਲੈਣਾ ਇਹਦਾ, ਪੰਜ ਸੌ ਛੋੜਾ ਬਿਆਲੀ ਲੈਣਾ, ਪੂਰਾ ਬਿਆਲੀ ਲੈਣਾ।
ਪੂਰਾ ਬਿਆਲੀ। ਜੇ ਜੋੜੇ ਹੀ ਲੈ ਲਿਆ ਕਿਸੇ ਨੇ
ਜੋੜੇ ਚ ਬਈ ਕਰ ਮਾੜਾ ਮੋਟਾ ਫਰਕ ਪਊ ਗੁਰੀ, ਐ ਨਹੀਂ ਹੈਗਾ ਵੀ ਬਾਹਲਾ ਫਰਕ ਪੈ ਜਾਊਗਾ।
ਵੀ ਤਕਰੀਬਨ ਕਹਿ ਲਈਏ ਵੀ ਖਿੱਚਵਾਂ ਕੰਮ ਜਮੀ।
ਕਿਉਂ ਪ੍ਰਿਆ ਯਾਰ, ਹਾਂ ਐ ਮੰਨ ਲਾ ਵੀ ਤੋਕੜ ਵੀ ਨਹੀਂ ਮਿਲਦੀ ਇਹਦੀ, ਆਪਣੇ ਕੋਲ ਜੇਰ ਪੈਂਦੀ ਦੀ ਵੀਡੀਓ ਵੀ ਆ, ਸਾਰਾ ਕੁਝ ਪਿਆ।
ਠੀਕ ਹੈ, ਕੰਮ ਜੇ ਗੱਲ ਕਰ ਲਈਏ ਵੀ ਬਿਲਕੁਲ ਖਿੱਚਵਾਂ ਹੀ ਆ ਗਿਆ।
ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ।
ਤੇ ਹੁਣ ਤੋਰ ਦੇ ਤਿੰਨ ਨੰਬਰ ਵਾਲੀ, ਇਹ ਗੱਬਣਾ ਹਨਾ, ਥਾਣੇ ਵੀ ਸੋਹਣਾ ਰੱਖਦੀ ਆ ਇਹਦੇ।
ਇਹ ਗੱਬਣਾ ਬੱਚੀ ਵੀਰੇ, ਥਣ ਤਾਂ ਮੈਂ ਕਹਿਣਾ ਗੁਰੀ ਆ ਸਾਰੀਆਂ ਗਾਵਾਂ ਨੂੰ ਇੱਕੋ ਜਿਹਾ ਲੱਗਿਆ, ਚਾਰ ਉਂਗਲਾਂ ਜਿਹੜਾ ਮਰਜ਼ੀ ਪਾ ਲਿਓ, ਜਮਾਂ ਠੰਡੀਆਂ ਸੀਲ ਨੇ ਬੱਚੀਆਂ, ਬਹਿ ਜਾ ਚਾਹੇ ਥੱਲੇ ਲੈ ਲੈ।
ਇਹ ਵੀ HF ਦਾ ਕ੍ਰੋਸ ਆ ਗਈ ਹੈ ਨਾ।
ਹਾਂਜੀ ਵੀਰੇ, ਲੈ ਥਣ ਦੇਖੀ ਗੁਰੀ ਕਿੱਦਾਂ ਦਾ ਬੱਚੀ ਨੂੰ,
ਆ ਲੈ ਚੱਲ ਬਾਈ, ਕਮਾਲ ਆ। ਉਹ ਜ਼ਿਆਦਾ ਤੇਰੇ ਕੋਲੇ ਕਾਲੇ ਕਲਰ ਚ ਨਹੀਂ ਹਨਾ,
ਬਲੈਕ ਕਲਰ ਦੂਰਾ ਲੈ ਕੇ ਵੱਧ ਖੁਸ਼ ਆ ਗੁਰੀ,
ਬਲੈਕ ਚ ਚਮਕ ਤਾਂ ਨਹੀਂ ਵੱਧ ਬਣਦੀ ਤਾਂ ਲੈ ਲੈਣਾ ਹੈ ਵੀ ਗਾਹਕ ਟਿਕ ਜਾਣਾ ਚਮਕ ਚਮਕ ਦੇਖ ਕੇ।
ਜਿਵੇਂ ਮਰਜ਼ੀ ਲਾ ਲਾ ਵੀਰੇ, ਚਮਕ ਚਮਕ। ਬਾਕੀ ਯਾਰ ਪਤਾ ਕੀ ਗੱਲ ਆ, ਮੂਹਰੇ ਹੁਣ ਗਰਮੀ ਆਉਂਦੀ ਆ, ਬਲੈਕ ਕਲਰ ਹੀ ਜ਼ਿਆਦਾ ਚੱਲਦਾ।
ਠੀਕ ਹੈ ਗੱਲ। ਇਹਦਾ ਕੀ ਫਾਇਦਾ ਬਲੈਕ ਕਲਰ ਦਾ?
ਹਾਂਜੀ, ਬਲੈਕ ਕਲਰ ਤਾਂ ਬਸ ਉਹ ਤੋਂ ਗਰਮੀ ਘੱਟ ਮੰਨਦੀ ਆ।
ਬਲੈਕ,
ਹਾਂ, ਬਾਕੀ ਮੈਂ ਸਾਊਂਡ ਸਿਸਟਮ ਦਾ ਥਣ ਤੁਹਾਨੂੰ ਦੇਖ ਕਿੱਦਾਂ ਦਾ ਲੱਗਿਆ ਗੁਰੀ ਬੱਚੀ ਨੂੰ।
ਠੀਕ ਹੈ ਗੱਲ। ਆ ਥਣ ਲੱਗਿਆ ਪੂਰਾ ਸੋਹਣਾ ਤੇ ਲੱਗਿਆ ਪੂਰੀ ਦੂਰੀ ਤੇ, ਜਿਵੇਂ ਆਪਾਂ ਕਹਿ ਲਈਏ ਨਾ ਸੱਜਣੋਂ ਝੋਟੀਆਂ ਨੂੰ ਲੱਗਿਆ ਹੁੰਦਾ ਮੱਝਾਂ ਨੂੰ, ਉਦਾਂ ਦਾ ਥਣ ਲੱਗਿਆ। ਕਮਾਈ ਇੱਥੇ ਕੇਰਾਂ ਹੋਰ ਕਮਾ ਦਿਆਂ ਇਹਨੂੰ। ਆ ਗਈ ਐਚ ਐਫ ਕ੍ਰਾਸ ਦੇ ਵਿੱਚ,
ਗੁਰੀ ਫੇਸ ਕੁਆਲਿਟੀ ਦੇਖੀ, ਮੂੰਹ ਸਾਰੀਆਂ ਦਾ ਬੱਚੀਆਂ ਨੇ, ਵਾਲਾ ਕਹਿੰਦਾ ਦੂਜੇ ਸੂਏ ਉੱਪਰ ਰਹਿੰਦੇ ਨੇ, ਜਮਾ ਬੱਚੀਆਂ ਹੀ ਨੇ।
ਘੁਮਾ ਦਿਆਂ ਇਹਨੂੰ, ਲੈ ਚੱਲ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਸਭ ਤੋਂ ਮੇਨ ਗੱਲ ਹੁੰਦੀ ਆ ਸੱਜਣੋ ਆਰਡਰ ਕੁਆਲਿਟੀ। ਆਰਡਰ ਕੁਆਲਿਟੀ ਬਾ ਕਮਾਲ ਆ। ਬੱਚੀ ਦੀ ਦਿਨ ਕਿੰਨੇ ਕੱਢ ਦੂਗੀ?
ਬਸ ਗੁਰੀ ਇਹ ਤਿਆਰ ਹੀ ਆ, ਪੰਜ ਚਾਰ ਦਿਨ ਹੀ ਲਊ ਬਈ।
ਲੈ ਚੱਲ ਬਾਈ।
ਹਾਂ
ਦਿਨ ਬਾਈ ਕਹਿੰਦਾ ਚਾਰ ਤੋਂ ਪੰਜ ਕੱਢੂਗੀ। ਥਣ ਦਾ ਸਾਈਜ਼ ਬਹੁਤ ਸੋਹਣਾ, ਆਰਡਰ ਕੁਆਲਿਟੀ ਬਾ ਕਮਾਲ ਆ ਗਈ। ਤੇ ਕੱਦ ਆ ਗਿਆ ਦਰਮਿਆਨਾ, ਜਿੱਦਾਂ ਆਮ ਬੈੜਾ ਨਾ ਹੁੰਦਾ। ਇੱਕ ਨੰਬਰ ਵਾਲੀ ਦਾ ਜ਼ਿਆਦਾ ਵੱਡਾ ਥੋੜਾ ਜਿਹਾ ਇਹਨਾਂ ਨਾਲੋਂ, ਉਹਦਾ ਉਹਦੀ ਹਾਈਟ ਜ਼ਿਆਦੇ ਆ।
ਹਾਂਜੀ ਹਾਂਜੀ ਵੀਰੇ, ਉਹ ਵੱਡੀ ਹਾਈਟ ਵਜਨ ਬਹੁਤ ਆ ਬੇੜ
ਤੇ ਥਾਣੇ ਦੇ ਸਿੰਗਲ ਚਾਰ ਹੀ ਨੇ। ਇਹਦੇ ਪੈਸੇ ਗੱਗੀ
ਇਹਦਾ ਲਵਾਂਗੇ ਗੁਰੀ ਆਪਾਂ ਸਤਵੰਜਾ ਹਜ਼ਾਰ ਰੁਪਏ ਬੇੜੀ ਦਾ।
ਤਿੰਨ ਨੰਬਰ ਵਾਲੀ ਦਾ ਆ ਨੰਬਰ ਮੁਤਾਬਕ ਬਾਈ ਨਾਲ ਗੱਲ ਕਰ ਲਿਓ।
ਹਾਂਜੀ ਵੀਰੇ,
ਤੇ ਚਾਰ ਨੰਬਰ ਵਾਲੀ ਵੀ ਤੋਰੇ ਦੀ ਕੰਪਨੀ ਕਿਹੜੀ ਹੈਗੀ?
ਇਹ ਜਰਸੀ ਦਾ ਕ੍ਰੋਸ ਆ ਗਈ ਵੀਰੇ, ਜਰਸੀ ਚ ਕ੍ਰੋਸ ਆ ਗਈ।
ਇਹ ਜਰਸੀ ਚ ਆ ਗਈ।
ਹਾਂਜੀ ਵੀਰੇ, ਥਣ ਮੈਂ ਕਹਿਣਾ ਲੇਵਾ ਦੇਖ ਲੈ ਵੀਰੇ ਕਿੱਦਾਂ ਦਾ ਫੁੱਟਬਾਲ, ਮੈਂ ਕਹਿਣਾ ਵੀਰੇ ਆਪਾਂ ਫੁੱਟਬਾਲ ਵਰਗੀਆਂ ਲੈਂਦੇ ਆ ਜਮਾ ਬਾਬੇ ਦੀ ਕਿਰਪਾ ਨਾਲ।
ਥਣ ਦਾ ਸਾਈਜ਼ ਇਹਦਾ ਵੀ ਸੋਹਣਾ। ਪਹਿਲਾਂ ਥਾਣੀ ਦੇਖਦਾ ਹੁੰਦਾ ਜਾ ਕੇ ਮੰਡੀ ਦੇ। ਇਹਦਾ ਸੂਆ ਗੱਗੀ ਦੂਜਾ, ਤੀਜਾ ਚੌਥਾ ਸੂਆ ਕਿੱਧਰ ਭੱਗ ਗਈਆਂ ਸਾਰੀਆਂ ਹੈ?
ਇਹਦਾ ਦੂਜਾ ਵੀਰੇ ਆਪਾਂ ਲੈਂਦੀ ਨਹੀਂ ਬਾਈ, ਲੈਂਦੇ ਨਹੀਂ
ਜਾਂਦੀਆਂ ਕਿੱਥੇ ਨੇ?
ਜਾਂਦੀਆਂ ਬਾਈ। ਅਗਲਾ ਤੈਨੂੰ ਪਤਾ ਹੁਣ ਵਪਾਰੀ ਜਿਹੋ ਜੀ ਮਾਰਕੀਟ ਆ, ਕੋਈ ਘਰੇਲੂ ਵੀ ਵਾਲਾ ਕਹਿੰਦਾ ਦੂਜੀ ਲੈਣੀ ਆ।
ਠੀਕ ਹੈ ਗੱਲ। ਮਾਂ ਕਮੈਂਟ ਕਰਨ ਵਾਲੇ ਕਰਦੇ ਰਹਿੰਦੇ ਆ ਵੀ ਵਪਾਰੀ ਦੂਜੇ ਤੋਂ ਵੱਡੀ ਲੈਂਦਾ ਨਹੀਂ।
ਹਾਂ ਹਾਂ, ਦੰਦ ਪੱਟ ਕੇ ਦਿਖਾਵਾਂ ਬਾਈ ਇਹਦੇ, ਆ ਜਾ ਫਿਰ ਦੰਦ ਦੇਖ, ਛੇ ਨੇ ਗਿਣਵੇਂ ਜਮਾ।
ਕੋਈ ਗੱਲ ਨਹੀਂ, ਉਹ ਜਿਹੜਾ ਭਰਾ ਆਊਗਾ ਚੈੱਕ ਕਰਕੇ ਲੈ ਜਾਊਗਾ, ਪਰੇਸ਼ਾਨ ਨਾ ਕਰ।
ਗਿਣ ਲਾ ਚਾਹੇ
ਆ ਸਾਈਡ ਵਾਲਾ ਦੰਦ ਰਹਿੰਦਾ ਇਹਦਾ, ਬਾਕੀ ਚੈੱਕ ਕਰਕੇ ਲੈ ਜਿਓ। ਦਿਨ ਕਿੰਨੇ ਬਾਕੀ ਨੇ ਇਹਦੇ?
ਬਾਈ। ਦੇਣੇ ਇਹ ਲੈ ਜੂ ਪੰਜ ਚਾਰ ਦਿਨ ਗੁਰੀ।
ਕਿੰਨਾ ਦੁੱਧ ਪਾਊਗੀ?
ਦੁੱਧ ਪਾ ਦੂ ਵੀਰੇ ਸਤਾਰਾਂ ਅਠਾਰਾਂ ਕਿਲੋ, ਬਾਹਲਾ ਨਹੀਂ ਕਹਿੰਦੇ ਆਪਾਂ, ਵੀਹ ਪਾ ਦੂ ਬਹੁਤ ਆ ਵੀਰੇ।
ਸਤਾਰਾਂ ਖਾਸਾ ਹੁੰਦਾ
ਥੱਲੋਂ ਕੁਆਲਿਟੀ ਵੀ ਦੱਸਦੀ ਆ, ਗਾਂ ਦੀ ਪਿੱਠ ਬਾਡੀ ਵੀ ਦੱਸਦੀ ਆ।
ਹੈ।
ਮੁੰਬਈ ਵਾਲੀ ਮੈਂ ਇਹਨੂੰ ਪਿੱਠ ਲੱਗਦੀ ਆ ਜੇ ਜਿਹਨੂੰ ਲੱਗੀ ਆ।
ਹੁਣ ਘਟਾ ਲਾ ਕਿਲੋ ਮਹਾ ਹੈ, ਮਾਂਗਰੋ ਨਾ ਔਖਾ ਹੋ ਜੇ।
ਗਾਂ ਨੂੰ ਘਟਾ ਲਾ ਬਾਈ ਯਾਰ, ਵੱਧ ਦਊਗੀ। ਨਹੀਂ, ਆਪਾਂ ਪਹਿਲਾਂ ਹੀ ਘੱਟ ਦੱਸਦੇ ਆ।
ਤੋਰ ਫਿਰ ਇਹਨੂੰ। ਸੂਆ ਦੂਜਾ, ਦੰਦਾਂ 'ਚ ਛੇ ਦੰਦਾ।
ਉਹ ਤਾਂ ਹੁਣ
ਤੇ ਉਹੀ ਗੱਲ ਆ, ਹਰੇਕ ਵੀਡੀਓ 'ਚ ਕਹਿਣਾ ਵੀ ਹੁੰਦਾ, ਮੇਰਾ ਫਰਜ਼ ਹੁੰਦਾ ਤੁਹਾਨੂੰ ਚੰਗੇ ਤੋਂ ਚੰਗਾ ਪਸ਼ੂ ਦਿਖਾਉਣਾ। ਤੇ ਬਾਕੀ ਸੱਜਣੋ ਤੁਸੀਂ ਕੁਆਲਿਟੀ ਚੈੱਕ ਕਰਕੇ ਆਪਦੀ ਜੱਜਮੈਂਟ ਨਾਲ ਪਸ਼ੂ ਖਰੀਦਣਾ ਹੁੰਦਾ ਵੀ ਆਪਣੇ ਕੋਲੇ ਆ ਕੇ ਇਹ ਕਿੰਨਾ ਪਾ ਦੂਗੀ। ਇਹ ਆ ਗਈ ਛੇ ਦੰਦ, ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ। ਪੈਸੇ ਕਿੰਨੇ ਲਏਗਾ ਇਹਦੇ?
ਇਹਦਾ ਅਠਵੰਜਾ ਹਜ਼ਾਰ ਰੁਪਏ ਲਵਾਂਗੇ ਗੁਰੀ, ਦੋ ਘੱਟ ਸੱਤ।
ਦੋ ਘੱਟ ਸੱਠ। ਇਹ ਚਾਰ ਨੰਬਰ ਤੇ ਆ ਗਈ।
ਹਾਂਜੀ ਵੀਰੇ, ਚਾਰ ਨੰਬਰ ਤੇ।
ਹੁਣ ਤੋਰ ਫਿਰ ਪੰਜ ਵਾਲੀ, ਇਹਦਾ ਸੂਆ।
ਇਹਦਾ ਸੂਆ ਵੀ ਦੂਜਾ ਵੀਰੇ, ਇਹਦੇ ਵੀ ਦੰਦ ਪੱਟ ਕੇ ਖਾਣਾ ਤੈਨੂੰ, ਇਹਦਾ ਨਹੀਂ ਪਤਾ ਚੌਕੀ ਹੋਵੇ।
ਅੱਛਾ, ਮਾਂ ਕਿਤੇ ਐਵੇਂ ਕਹਿੰਦੇ ਨੇ ਵਪਾਰੀ।
ਹਾਂ, ਨਾ ਨਾ ਐਵੇਂ ਤਾਂ ਕਿਉਂ ਕਹਿੰਦੇ ਨੇ, ਦੰਦ ਦੇਖ ਕੇ ਲੈਂਦੇ ਆ ਬਾਈ, ਮਾਲ ਸਾਰਾ ਪਿੰਡਾਂ ਚੋਂ ਲੈਂਦੇ ਆ ਪੱਤਰ ਫਿਰ ਕੇ।
ਇਹ ਆ ਗਈ ਐਚ ਐਫ ਤੇ ਐਰ ਸ਼ਹਿਰ ਦਾ ਕ੍ਰੋਸ ਹਨਾ।
ਐਰ ਸੈਰ ਦਾ ਕਰੋਸ਼ ਆ ਗਈ ਵੀਰੇ। ਗੁਰੀ ਥਣ ਦੇਖ ਇਹਨੂੰ ਵੀ ਕਿੱਦਾਂ ਦਾ ਲੱਗਿਆ ਥਣ ਤੁਹਾਨੂੰ?
ਇਹਦੇ ਦਿਨ ਕਿੰਨੇ ਬਾਕੀ ਨੇ?
ਬਹੁਤ ਸੋਹਣਾ ਲੱਗਿਆ ਸਾਰੀਆਂ ਵੈੜਾਂ ਨੂੰ ਹੀ।
ਇੱਥੇ ਰੋਕ ਲਾ, ਇੱਥੋਂ ਲੰਬਾਈ ਕਰ ਸਕਦੇ ਹੋ ਚੈੱਕ। ਤੇ ਬਾਕੀ ਪ੍ਰਿੰਟ ਵੀ ਸੋਹਣਾ। ਤੇ ਜਿੰਨੀਆਂ ਗਾਵਾਂ ਬਾਈ ਦੇ ਘਰੋਂ ਦਿਖਾਊਂਗਾ, ਇਹ ਗਰਮੀ ਸਰਦੀ ਚੱਲਣ ਵਾਲੀਆਂ ਗਾਵਾਂ ਦਿਖਾਊਂਗਾ ਤੁਹਾਨੂੰ, ਦੋਵੇਂ ਸੀਜ਼ਨਾਂ 'ਚ ਹੀ ਚੱਲਣਗੀਆਂ। ਦਿਨ ਕਿੰਨੇ ਬਾਕੀ ਨੇ ਇਹਦੇ?
ਇਹ ਵੀ ਗੁਰੀ ਲੈ ਜੂ ਪੰਜ ਸੱਤ ਦਿਨ ਬਾਈ।
ਆਰਡਰ ਤੇ ਥਣ ਦਾ ਸਾਈਜ਼ ਸੋਹਣਾ ਸਾਰੀਆਂ ਗਾਵਾਂ ਦਾ ਹਨਾ, ਤਕਰੀਬਨ ਫਿਕਸ ਆਰਡਰ ਦੀਆਂ ਨੇ ਤੇ ਥਣ ਸੋਹਣਾ ਲੱਗਿਆ।
ਸੋਹਣਾ ਸੋਹਣਾ। ਹਾਂਜੀ ਵੀਰੇ, ਥੋੜੀਆਂ ਜਿਹੀਆਂ ਕੱਚੀਆਂ ਤਾਂ ਜ਼ਰੂਰ ਹੈਗੀਆਂ, ਜੱਜਮੈਂਟ ਆਪ ਕਰ ਲਓ ਬਾਈ ਬਣੇ ਹਨਾ, ਪਰ ਉਹ ਵੈੜਾਂ ਜਿੰਨੀਆਂ ਹੈਗੀਆਂ ਵੀ ਐ ਨਹੀਂ ਹੈਗੀਆਂ ਵੀ ਛੋਟੀਆਂ ਹੋ ਜਾਣਗੀਆਂ।
ਠੀਕ ਆ ਜੀ। ਜੇ ਕਿਸੇ ਨੇ ਆਨਲਾਈਨ ਮੰਗਾਉਣੀਆਂ ਥਣਾਂ ਦੀ ਗਾਰੰਟੀ ਤੇ ਭੇਜ ਦਾਂਗੇ, ਘੁਮਾ ਕੇ ਲੈ ਚੱਲੇ ਇਹਨੂੰ।
ਫੁੱਲ ਗਾਰੰਟੀ ਹੈ ਵੀਰੇ ਯਾਰ ਆਪਣੀ। ਆਇਆ ਬੱਤ ਓਏ।
ਕਿੰਨਾ ਦੁੱਧ ਪਾਊਗੀ ਇਹ?
ਇਹ ਦੁੱਧ ਗੁਰੀ ਪਾ ਦੂ ਸਤਾਰਾਂ ਅਠਾਰਾਂ ਕਿਲੋ ਬਾਈ।
ਸਤਾਰਾਂ ਅਠਾਰਾਂ।
ਹਾਂ, ਜੇ ਕੋਈ ਚੰਗ
ਪੈਸੇ ਕਿੰਨੇ ਲਵੇਂਗੇ ਇਹਦੇ?
ਇਹਦਾ ਲਵਾਂਗੇ ਵੀਰੇ ਸਤਵੰਜਾ ਹਜ਼ਾਰ ਰੁਪਏ ਗੁਰੀ।
ਸਤਵੰਜਾ।
ਹਾਂਜੀ ਵੀਰੇ।
ਬਾਕੀ ਜੋੜੇ 'ਚ ਥੋੜਾ ਬਹੁਤਾ ਹੀ ਹੋਊਗਾ ਨਾ,
ਬਾਈ ਪੰਜ ਚਾਰ ਸੌ ਵਾਲੀ ਫਰਕ ਪਊ, ਬਾਹਲਾ ਫਰਕ ਨਹੀਂ ਪੈਂਦਾ।
ਅਤੇ ਬਾਹਲਾ ਜ਼ਿਆਦਾ ਸੱਜਣੋ ਫਰਕ ਨਹੀਂ ਬਾਈ ਦੇ ਰੇਟਾਂ 'ਚ, ਕਿਉਂਕਿ ਰੇਟ ਨੇ ਜਿਹੜੇ ਖਿੱਚਵੇਂ ਜਿਹੇ ਰੇਟ ਨੇ ਸਾਰੇ ਹਨਾ।
ਕਿਉਂ ਪ੍ਰਾਈਜ਼ ਆਪਾਂ ਐ ਨਹੀਂ ਬਾਈ, ਕੀ ਫਾਇਦਾ ਮੁੱਲ ਦਾ ਪੈ। ਹਾਂ, ਐਵੇਂ ਮੁੱਲ ਦਾ ਗੁਰੀ ਜਿਵੇਂ ਮਰਜ਼ੀ ਮੰਗਦਾ ਕਿ ਲੇਵਾ ਕਿਦਾਂ ਦਾ, ਮੁੱਲ ਦਾ ਪੈਂਹਠ ਕਰਾ ਲਾ, ਸੱਤਰ ਕਰਾ ਲਾ, ਕੀ ਫਾਇਦਾ ਨਾ ਉਹ ਗੱਲਾਂ ਦਾ ਬਾਈ ਯਾਰ।
ਇਹ ਬੱਚੀ ਆ ਗਈ ਪੰਜ ਨੰਬਰ ਤੇ। ਤੇ ਹੁਣ ਆਪਾਂ ਤੁਹਾਨੂੰ ਦਿਖਾ ਦੇਣਾ ਛੇ ਨੰਬਰ ਵਾਲੀ, ਇਹਦੇ 'ਚ ਸਾਰੀਆਂ ਨਾਲੋਂ ਵੱਧ ਹੈ ਚਮਕ ਦਮਕ ਹੈ ਨਾ।
ਹਾਂਜੀ ਵੀਰੇ, ਵੱਧ ਨਹੀਂ ਮੰਗਦੇ ਗੁਰੀ, ਨੁਗਰਾ ਘੋੜਾ ਤਾਂ ਹੈ।
ਪੈਸੇ ਨਾ ਵੱਧ ਮੰਗ ਲਈ ਇਹਦੇ ਹੁਣ। ਇਹਦਾ ਸੂਆ ਕਿਹੜਾ ਗੱਗੀ?
ਇਹਦਾ ਵੀ ਦੂਜੀ ਵੀਰੇ।
ਇਹਦਾ ਇਹਦੀ ਬਾਡੀ ਆ ਗਈ ਮੱਝਾਂ ਨਾਲ ਦੀ ਹੈ ਨਾ।
ਹਾਂ,
ਆ ਇਹਦੀ ਬਾਡੀ ਹੈਗੀ ਸੱਜਣੋ ਮੱਝਾਂ ਨਾਲ ਦੀ। ਕਮੈਂਟ ਕਰਕੇ ਵੀ ਦੱਸਿਓ, ਕਿਉਂਕਿ ਜਿੰਨੀਆਂ ਕੁ ਗੱਲਾਂ ਦੱਸੂਗਾ ਤੁਹਾਨੂੰ ਮੈਂ ਜੈਨੂਅਨ ਗੱਲ ਹੀ ਦੱਸੂਗਾ ਵੀਡੀਓ ਦੇ ਵਿੱਚ, ਫਾਲਤੂ ਗੱਲ ਨਹੀਂ ਕਰਦੇ ਕੋਈ ਵੀ। ਵੀ ਜਿਵੇਂ ਇਹਦੀ ਬਾਡੀ ਆ, ਇੱਥੇ ਰੋਕੀ ਬਾਈ।
ਥਣ ਥੁਣ ਇਹਦਾ ਵੀ ਬਹੁਤ ਸੋਹਣਾ ਗੁਰੀ,
ਇੱਕ ਤਾਂ ਥਣ ਦਾ ਸਾਈਜ਼ ਬਹੁਤ ਸੋਹਣਾ, ਇੱਕ ਜਿਹੜਾ ਆਰਡਰ ਦਾ ਰੰਗ ਆ, ਰੰਗ ਵੀ ਬਹੁਤ ਸੋਹਣਾ ਇਹਦੇ ਆਰਡਰ ਦਾ। ਤੇ ਗੁਲਾਬੀ ਥਣ ਆ ਗਏ ਚਾਰੇ। ਇਹਦਾ ਸੂਆ ਦੂਜਾ ਬਾਈ, ਇਹ ਵੀ ਗਰਮੀ ਸਰਦੀ ਵਾਲੀ ਆਈਟਮ ਆ।
ਇਹਦਾ ਦੂਜਾ ਵੀਰੇ।
ਕਮਾਈ ਇੱਥੋਂ ਕਿਰਾਂ ਹੋਰ। ਇਹ ਗੱਗੀ ਕਿੰਨਾ ਦੁੱਧ ਪਾ ਦੂਗੀ?
ਇਹ ਪਾ ਦੂ ਵੀਹ ਕਿਲੋ ਵੀਰੇ ਗੁਰੀ।
ਤੇ ਬਾਕੀ ਇੱਕ ਗੱਲ ਹੋਰ ਦੱਸਦਾ ਨਾ, ਜਿਹੜਾ ਇਹਨਾਂ ਦਾ ਦੁੱਧ ਆ ਉਹ ਚੰਗੀ ਫੈਟ ਵਾਲਾ ਹੋਊਗਾ। ਜਿਵੇਂ ਆਪਾਂ ਕਹਿੰਦੇ ਹਾਂ ਓਰੀਜਨਲ ਦੀ ਫੈਟ ਘੱਟ ਹੁੰਦੀ ਆ, ਇਹਨਾਂ ਦੀ ਫੈਟ ਚੰਗੀ ਹੋਊ, ਕਿਉਂਕਿ ਇਹ ਜਿਵੇਂ ਲਾ ਲਓ ਵੀ ਕੋਈ ਐਚ ਐਫ ਚ ਕ੍ਰੋਸ ਆ ਗਈ, ਕੋਈ ਐਰ ਸ਼ਹਿਰ ਚ ਕ੍ਰੋਸ ਆ ਗਈ। ਤੇ ਨਾੜਾਂ ਵੀ ਸੋਹਣੀਆਂ ਦਿਖਾਉਂਦੀ ਆ ਆਰਡਰ ਤੇ। ਤੇ ਜਿੱਦਾਂ ਜਿੱਦਾਂ ਇਹ ਤਿਆਰੀ ਫੜੂਗੀ ਅੱਗੇ, ਉੱਦਾਂ ਉੱਦਾਂ ਆਰਡਰ ਕੁਆਲਿਟੀ ਵੀ ਸੋਹਣੀ ਬਣਾਉਂਦੀ ਜਾਊਗੀ। ਜਿਵੇਂ ਇਧਰੋਂ ਗਾੜੀ ਪਿਛਾੜੀ ਕਰ ਸਕਦੇ ਹੋ ਚੈੱਕ ਕਰੀਏ ਇਹਨੂੰ ਮੜੀ ਜੀ।
ਦੇਖੀ ਲੇਵਾ, ਢਿੱਲਾਂ ਢੁੱਲਾਂ ਵਾਲੀਆਂ ਬਾਈ ਲੇਵੇ ਤੇ।
ਤੇ ਢਿੱਲਾਂ ਢੁੱਲਾਂ ਹਜੇ ਬਹੁਤ ਪਈਆਂ। ਆਰਡਰ ਦਾ ਰੰਗ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਰੰਗ ਵੀ ਬਹੁਤ ਸੋਹਣਾ। ਜਿਵੇਂ ਇਧਰੋਂ ਨਾੜਾਂ ਕਰ ਸਕਦੇ ਹੋ ਚੈੱਕ। ਇਹਦਾ ਕੀ ਰੇਟ ਕੀ ਰਹੂਗਾ
ਇਹ ਵੀਰੇ ਆਪਾਂ ਫਿਕਸ ਜਿਹਾ ਪ੍ਰਾਈਸ ਸੱਠ ਦੀ ਦੇਵਾਂਗੇ ਵੀਰੇ ਬੱਚੀ, ਜੈਸ ਔਰ ਨੋ ਸੱਠ ਦੀ ਦੇਣੀ ਹੈ ਵੱਡੇ ਭਾਈ।
ਪੂਰੇ ਦੀ? ਤੇ ਆਹ ਤੋਰ ਫਿਰ ਗਾਂ ਵਾਲੀ ਹੁਣ।
ਚਲ ਹਾਈਟ ਵਜਨ ਤਾਂ ਵੀਰੇ ਸਾਰਿਆਂ 'ਚ ਹੀ ਵਧੀਆ ਗੁਰੀ।
ਕੱਦ ਇਹਦਾ ਵੀ ਚੰਗਾ ਹਨਾ। ਇਹ ਕਿਹੜੀ ਕੰਪਨੀ ਚ ਕ੍ਰਾਸ ਆ ਗਈ?
ਇਹ ਵੀ ਐਚ ਐਫ ਦਾ ਕ੍ਰੋਸ ਹੀ ਹੈਗੀ ਵੀਰੇ।
ਐਚ ਐਫ ਦਾ।
ਹਾਂਜੀ ਵੀਰੇ,
ਕਿਹੜੇ ਨਾਲ? ਜਰਸੀ ਨਾਲ।
ਐਚ ਐਫ ਹੀ ਹੈ ਵੀਰੇ ਦਾ।
ਠੀਕ ਹੈ। ਕੱਦ ਇਹਦਾ ਆ ਗਿਆ ਫੁੱਲ ਵੱਡਾ ਹਨਾ।
ਕੱਦ ਫੁੱਲ ਆ ਵੀਰੇ, ਕੱਦ ਸਾਰਿਆਂ ਨਾਲੋਂ ਹਾਈਟ ਜ਼ਿਆਦਾ ਇਹਦੀ।
ਇਹਦਾ ਸੂਆ ਗੱਗੀ ਦਿਨ ਕਿੰਨੇ ਬਾਕੀ ਨੇ ਇਹਦੇ?
ਇਹਦਾ ਵੀ ਦੂਜੇ ਵੀਰੇ। ਦਿਨ ਇਹ ਲੈ ਜੂ ਵੀਰੇ, ਹਫਤਾ ਪਿਆ ਗੁਰੀ ਦਾ।
ਇੱਕ ਹਫਤਾ।
ਹਾਂ, ਇਹਨੇ ਇਹਨੇ ਸੋਲਾਂ ਸਤਾਰਾਂ ਕਿਲੋ ਦਿੱਤਾ ਹੋਇਆ ਵੀ ਪਹਿਲਣ ਦਾ।
ਬਾਡੀ ਵੀ ਸ਼ਾਨਦਾਰ ਹੈ ਨਾ, ਪਹਿਲਣ ਦਾ ਰਿਕਾਰਡ ਹੈ ਇਹਦਾ।
ਗੁਰੀ ਥਣ ਦਿਖਾ ਵੱਛੀ ਦਾ, ਦੇਖੀ ਥਣ
ਇੱਥੇ ਇੱਥੇ ਖੜਾ ਲਾ ਤੇ ਇੱਥੋਂ ਲੰਬਾਈ ਕਰ ਸਕਦੇ ਹੋ ਚੈੱਕ। ਤੇ ਬਾਕੀ ਥਣ ਦਾ ਸਾਈਜ਼ ਤਾਂ ਜਿੰਨੀਆਂ ਗਾਵਾਂ ਦਿਖਾਈਆਂ ਬਾਈ ਦੇ ਘਰੋਂ ਤਕਰੀਬਨ ਤਕਰੀਬਨ ਸਾਰੀਆਂ ਦਾ ਚੰਗਾ ਹੀ ਆ। ਬਾਕੀ ਆਰਡਰ ਦਾ ਸਾਈਜ਼ ਆ ਜਿਹੜਾ ਟੁੱਟਵਾਂ ਆਰਡਰ ਨਹੀਂ ਹੋਊਗਾ ਕਿਸੇ ਵੀ ਵੱਛੀ ਨੂੰ, ਕਿਉਂਕਿ
ਫਿਕਸ ਨੇ ਵੀਰੇ, ਜਮਾ ਫਿੱਟ ਅੱਡਰ ਨੇ, ਐ ਨਹੀਂ ਹੈਗਾ ਵੀ ਟੁੱਟ ਮੇਲੇ ਵੇ ਲੱਤਾਂ 'ਚ ਵੱਜਦੇ ਫਿਰਨਗੇ, ਉਹ ਗੱਲਾਂ ਨਹੀਂ ਹੈਗੀਆਂ ਇਹਨਾਂ ਦੀਆਂ।
ਆ ਫਿੱਟ ਆਰਡਰ ਦੀਆਂ ਗਾਵਾਂ ਹੀ ਕਾਮਯਾਬ ਰਹਿੰਦੀਆਂ ਜ਼ਿਆਦਾਤਰ।
ਹਾਂ,
ਜੇ ਕਿਸੇ ਭਰਾ ਨੇ ਲੈਣੀ ਵੀ ਹੋਵੇ, ਇੱਕ ਤਾਂ ਉਹਦਾ ਆਰਡਰ ਫਿੱਟ ਦੇਖਿਆ ਕਰੋ, ਇੱਕ ਥਣ ਦਾ ਸਾਈਜ਼, ਇੱਕ ਬਾਈ ਉਹ ਲੈਗ ਸਕੋਰ ਦੀ ਮਜ਼ਬੂਤ ਹੋਣੀ ਚਾਹੀਦੀ ਆ। ਇਹਦੇ ਅੱਗੇ ਪੈਸੇ ਕਿੰਨੇ ਲਵਾਂਗੇ ਆਪਾਂ?
ਇਹ ਸੱਠ ਹਜ਼ਾਰ ਦੀ ਵੱਛੀ ਦੇ ਦਾਂਗੇ ਗੁਰੀ ਬਾਈ।
ਇੱਕ ਵੀਹ ਦਾ ਜੋੜਾ,
ਹਾਂਜੀ ਵੀਰੇ।
ਇੱਕ ਪੰਦਰਾਂ ਦਾ ਜੋੜਾ ਦੇ ਦਾਂਗੇ ਜੀ।
ਨਾ ਵੀਰੇ ਦਿੰਦੇ ਕਾਹਨੂੰ ਬਈ, ਆਪਦੀ ਵੀ ਖਰੀਦ ਵੀ ਨਹੀਂ ਹੈਗੀ ਵੀਰੇ, ਮਹਿੰਗੀਆਂ ਲਈਆਂ ਹੋਈਆਂ।
ਹੈ ਜੋੜਾ ਸੱਠ ਸੱਠ ਤਾਂ ਮੰਗੀ ਅਗਲੀ ਗਲੀ।
ਹਾਂਜੀ ਵੀਰੇ, ਕੋਈ ਗੱਲ ਨਹੀਂ ਸੱਠ ਫਿਰ ਆਪਾਂ ਮੁੱਲ ਜ਼ਿਆਦਾ ਨਹੀਂ ਨਾ ਕੀਤੇ, ਕੋਈ ਐ ਨਹੀਂ ਹੈਗਾ ਵੀ ਬਾਹਲਾ ਫਰਕ ਰੱਖਿਆ।
ਅੱਛਾ,
ਐਡੀਆਂ ਕੌਣ ਦਿੰਦਾ ਬਾਈ, ਆਪਾਂ ਰੋਜ਼ ਹੀ ਦੇਖਦੇ ਆ ਮਾਲ ਹਨਾ, ਉਹੀ ਲੋਕ ਸੱਤਰ ਸੱਤਰ ਪਝੱਤਰ ਪਝੱਤਰ ਮੰਗੀ ਜਾਂਦੇ ਜਿਹੜੀਆਂ ਵੱਛੀਆਂ ਨਾ।
ਜੋੜੇ ਚੋਂ ਕਿੰਨੇ ਘਟਾਵੇਂਗੇ ਜੋ?
ਜੋੜ ਜੋ ਕਰ ਲਾਂਗੇ, ਕੋਈ ਗੱਲ ਨਹੀਂ ਬਾਈ, ਜਿਵੇਂ ਜਿੱਦਾਂ ਦਾ ਲੈਣਾ ਹੋਵੇ ਕਿਸੇ ਨੇ ਕਰ ਲਾਂਗੇ।
ਹੈ ਠੀਕ ਹੈ ਗੱਲ।
ਹਾਂਜੀ ਵੀਰੇ।
ਤੇ ਆਹ ਸਿੰਗਾਂ ਵਾਲੀ ਗਰਮ ਤਾਂ ਨਹੀਂ ਹੈਗੀ?
ਸਿੰਘਾਂ ਵਾਲੀਆਂ ਵੀਰੇ, ਬਰੀਡ ਵਧੀਆ ਦੀ ਗੁਰੀ, ਮੈਂ ਕਹਣਾ ਚਾਹੀ ਬਹਿ ਨਾ ਥੱਲੇ, ਜਮਾ ਠੰਡੀ ਆ।
ਠੰਡੀ ਆ ਜਮਾ? ਸੂਆ ਕਿਹੜਾ ਇਹਦਾ?
ਸੂਆ ਦੂਜੇ ਵੀਰੇ ਗੁਰੀ ਦਾ।
ਦੂਜਾ ਸੂਆ। ਇਹ ਪ੍ਰਿੰਟ ਚ ਆ ਗਈ ਥੋੜੀ ਹੈ ਨਾ।
ਹਾਂ, ਇਹ ਕੁਆਲਿਟੀ ਵਾਲੀ ਆ, ਨਸਲ ਵਾਲੀ ਆ। ਹਾਈਟ ਊਟ ਦੀ ਵਧੀਆ ਗੁਰੀ, ਬਾਡੀ ਬੂਡੀ ਬਹੁਤ ਸੋਹਣੀ ਲੱਗੀ ਆ ਬਾਬੇ ਦੀ ਕਿਰਪਾ ਨਾਲ।
ਇਹ ਆ ਗਈ। ਕੱਦ ਇਹਦਾ ਵੀ ਚੰਗਾ ਤੇ ਸਿੰਗ ਜ਼ਰੂਰ ਆ ਨਿੱਕਾ ਨਿੱਕਾ, ਕਿਉਂਕਿ ਕਈ ਵਾਰੀ ਸੱਜਣ ਮੇਰੇ ਵਰਗਾ ਘੋਲ ਕਰ ਜਾਣਾ, ਕੋਈ ਕਢਾਉਂਦਾ ਨਹੀਂ।
ਹਾਂ, ਬਾਡੀ ਬਹੁਤ ਸੋਹਣੀ ਆ ਗੁਰੀ ਦੀ।
ਦਿਨ ਕਿੰਨੇ ਬਾਕੀ ਨੇ ਇਹਦੇ?
ਇਹ ਲੈ ਜੂ ਗੁਰੀ ਹਫਤਾ ਬਾਈ।
ਕੱਢ ਦੂ ਇੱਕ ਹਫਤਾ।
ਹਾਂ, ਇਹਦੀ ਰਿਪੋਰਟ ਵਧੀਆ ਗੁਰੀ ਗਾਂ ਦੀ, ਪਹਿਲਣ ਦਾ ਸਤਾਰਾਂ ਅਠਾਰਾਂ ਕਿਲੋ ਤਾਂ ਹੈ ਬਾਈ ਦਾ।
ਪਹਿਲਣ ਦਾ ਕੀ ਰਿਕਾਰਡ ਇਹਦਾ?
ਹਾਂ, ਕਿਉਂ ਕੁਆਲਿਟੀ ਆ ਬਾਈ, ਸਿੰਗ ਸਿੰਗੀ ਨੇ ਇਕੱਲੇ, ਮੈਂ ਕਹਿਣਾ ਬਾਈ ਬਾਈ ਠੰਡੀ ਆ।
ਸਤਾਰਾਂ ਅਠਾਰਾਂ ਦਾ। ਸੁਭਾਅ ਦੀ ਠੰਡੀ ਹੈ, ਤੋਰੀ ਐ ਇਹਨੂੰ ਆ। ਤੇ ਬਾਕੀ ਇੱਥੋਂ ਲੰਬਾਈ ਤੁਹਾਨੂੰ ਚੈੱਕ ਕਰਾ ਦੇਣਾ, ਕਿਉਂਕਿ ਗਾਵਾਂ ਜਿੰਨੀਆਂ ਕੁ ਦਿਖਾਊਂਗਾ ਕੱਦ ਵਾਲੀਆਂ ਵੀ ਨੇ, ਲੰਬੀਆਂ ਵੀ ਨੇ, ਤੇ ਜਿਹੜੀ ਦਰਮਿਆਨੀ ਹੁੰਦੀ ਆ ਉਹ ਮੈਂ ਤੁਹਾਨੂੰ ਦੱਸ ਦਿੰਦਾ ਹੁੰਦਾ ਵੀ ਇਹਦਾ ਕੱਦ ਦਰਮਿਆਨਾ ਆ ਗਿਆ।
ਥਣ ਥੁਣ ਵੀ ਦੇਖ ਲੈ ਗੁਰੀ ਕਿੱਦਾਂ ਦਾ ਲੱਗਿਆ ਬੱਚੀ ਨੂੰ। ਹਾਈਟ ਤਾਂ ਵੀਰੇ ਫੁੱਲ ਹੀ ਹੈ ਗੁਰੀ, ਅੰਦਾਜ਼ਾ ਕੋਲੇ ਲਾ ਕੇ ਦੇਖ ਲਾ।
ਕੱਦ ਇਹਦਾ ਚੰਗਾ ਕਿਉਂਕਿ ਦੂਜਾ ਸੂਆ, ਬਾਡੀ ਵਾਲੀ ਵੱਛੀ ਆ। ਤੇ ਦਿਨ ਜਿਵੇਂ ਬਾਈ ਨੇ ਦੱਸਿਆ ਵੀ ਇੱਕ ਹਫ਼ਤੇ ਦੇ ਏੜ ਗੇੜ ਇਹ ਕੱਢ ਦੂਗੀ। ਇਹਦਾ ਗੱਗੀ ਰੇਟ?
ਇਹ ਦੇ ਦਾਂਗੇ ਗੁਰੀ ਆਪਾਂ ਛਪੰਜਾ ਹਜ਼ਾਰ ਦੀ,
ਇਹ ਪੂਰੇ ਛਪੰਜਾ ਦੀ, ਮਾਨ ਤਾਨ ਉਹਦੇ ਚੋਂ
ਛਪੰਜਾ ਹੀ ਦੇ ਦਾਂਗੇ। ਮਾਨਤਾਨ ਬਸ ਉਹ ਜਿਹੜਾ ਪਚਵੰਜਾ ਹੀ ਲੈਣਾ, ਹਜ਼ਾਰ ਛੋੜ ਮੰਨ ਲਾ।
ਹਜ਼ਾਰ ਛੋਟ ਦਾ। ਇਹ ਲਾਸਟ ਵਾਲੀ ਵੱਛੀ ਆ ਗਈ ਜਿਹੜੀ,
ਇਹ ਐਚ ਐਫ ਹੈ ਵੀਰੇ,
ਇਹਦਾ ਸੂਆ
ਇਹਦਾ ਸੂਆ ਵੀ ਦੂਜੇ ਹੀ ਗੁਰੀ।
ਤੋਰ ਖੋਲ ਕੇ। ਇਹਦੇ ਥਣ ਦਾ ਸਾਈਜ਼ ਵੀ ਸੋਹਣਾ
ਥਣ ਦਾ ਸਾਈਜ਼ ਤਾਂ ਸਾਰਿਆਂ ਦੀ ਗੁਰੀ ਇੱਕ ਨੰਬਰ ਬਾਬੇ ਦੀ ਕਿਰਪਾ ਨਾਲ।
ਆ। ਕਹਿਣ ਵਾਲੀ ਗੱਲ ਨਹੀਂ ਹੈਗੀ, ਕੋਈ ਸੱਜਣ ਦੇਖਣ ਵਾਲੇ ਕਹਿਣਗੇ ਵੀ ਮੈਂ ਹਰੇਕ ਦੇ ਹੀ ਕਹਿ ਦੇਣਾ ਥਣ ਦਾ ਸਾਈਜ਼ ਸੋਹਣਾ।
ਥਣ ਸਾਰਿਆਂ ਦੀ ਇੱਕੋ ਜਿਹੇ ਨੇ।
ਉਹ ਤੁਹਾਨੂੰ ਦਿਖਾ ਕੇ ਕਹਿਣਾ ਹੁੰਦਾ ਵੀ ਜਿਵੇਂ ਜਿੱਦਾਂ ਮੈਂ ਲੰਬਾਈ ਦੀ ਗੱਲ ਕਰਦਾ ਤਾਂ ਤੁਹਾਨੂੰ ਲੰਬਾਈ ਵੀ ਨਾਲ ਦੀ ਨਾਲ ਚੈੱਕ ਕਰਾਉਣੇ ਆ, ਬਾਡੀ ਦੀ ਗੱਲ ਕਰਦੇ ਆ ਤਾਂ ਬਾਡੀ ਵੀ ਦਿਖਾਉਣੇ ਆ।
ਹਾਂ, ਇਹਦਾ ਫੇਸ ਬੜਾ ਸੋਹਣਾ ਲੱਗਿਆ ਗੁਰੀ ਸਾਨੂੰ, ਬਾਕੀ ਅਗਲੇ ਨੂੰ ਪਤਾ ਹੋਊ ਨਾ, ਇਹਦਾ ਫੇਸ ਕੁਆਲਿਟੀ ਬੜੀ ਸੋਹਣੀ ਲੱਗੀ ਸਾਨੂੰ।
ਹੈਂ ਠੀਕ ਹੈ। ਘਰ ਇੱਧਰ ਨੂੰ ਫਿਰ ਦਿਖਾ ਦਈਏ, ਦੇਖਣ ਵਾਲੇ ਸੱਜਣਾਂ ਨੂੰ ਵੀ ਦਿਖਾ ਦਈਏ ਵੀ ਉਹਨਾਂ ਨੂੰ ਕਿੰਨਾ ਕੁ ਜੱਚਦਾ।
ਲੈ ਜਾ ਬਾਈ, ਸਹੀ ਹੈ।
ਇਹ ਐਚ ਐਫ ਕ੍ਰੋਸ 'ਚ ਹੀ ਆ ਗਈ ਇਹ ਵੀ ਨਾ।
ਹਾਂਜੀ ਹਾਂਜੀ ਵੀਰੇ,
ਇਹ ਦਿਨ ਬਾਕੀ ਕਿੰਨੇ ਨੇ?
ਬਸ ਗੁਰੀ ਇਹ ਵੀ ਮੰਨ ਲਾ ਵੀ ਪੰਜ ਸੱਤ ਦਿਨ ਤਾਂ ਲਈ ਜਾਊ ਵੀਰੇ।
ਹਫ਼ਤੇ ਦੇ ਗੇੜ।
ਹਾਂ, ਬਾਕੀ ਤੈਨੂੰ ਪਤਾ ਗਾਵਾਂ ਦਾ ਯਾਰ, ਐ ਨਹੀਂ ਪਤਾ ਰਾਤੋਂ ਰਾਤ ਬਣ ਜਾਂਦੀ ਹੈਗਾ।
ਇਹਦੀ ਕੀ ਰਿਪੋਰਟ ਆ ਦੁੱਧ ਦੀ?
ਇਹਨੇ ਦਿੱਤੇ ਹੋਇਆ ਸੋਲਾਂ ਸਤਾਰਾਂ ਕਿਲੋ ਦਾ ਵੀ ਦਿੱਤਾ ਹੋਇਆ ਦੁੱਧ ਵੀਰੇ।
ਸੋਲਾਂ ਸਤਾਰਾਂ ਕਿਲੋ।
ਹਾਂ।
ਹੁਣ ਕਮੈਂਟ ਕਰਨ ਵਾਲੇ ਕਹਿਣਗੇ ਵੀ ਗੱਗੀ ਸੋਲਾਂ ਸਤਾਰਾਂ ਤੋਂ ਥੱਲੇ ਆਉਂਦਾ ਹੀ ਨਹੀਂ।
ਬਾਈ ਗਾਵਾਂ ਹੀ ਸਾਰੀਆਂ ਨੇ, ਉਹ ਤਾਂ ਦੱਸਣਗੇ ਜਦੋਂ ਮਾਲਕ ਲੈ ਕੇ ਜਾਂਦਾ, ਉਹ ਦੁੱਧ ਕੱਢਦੀਆਂ ਅਗਲੇ ਘਰੇ ਜਾ ਕੇ ਨਾ, ਆਪਾਂ ਅਹ ਤਾਂ ਨਹੀਂ ਵੀਹ ਬਾਈ ਕਹਿਣਾ।
ਇੱਕ ਗੱਲ ਹੋਰ ਦੱਸਦਾ ਨਾ, ਵੀਡੀਓ ਤਕਰੀਬਨ ਗਿਣਤੀ ਤੋਂ ਬਾਹਰੇ ਬਣਾਤੀਆਂ ਬਾਈ ਦੀਆਂ ਮੈਂ, ਅੱਜ ਤੱਕ ਲਾਂਭਾ ਨਹੀਂ ਆਇਆ ਇਹ ਸੱਜਣ ਦਾ ਮੇਰੇ ਕੋਲੇ।
ਪਰ ਲਾਂਬਾ
ਆ ਲਾਂਭਾ ਬਾਈ ਦਾ ਇੱਕ ਵੀ ਨਹੀਂ ਆਇਆ ਅੱਜ ਤੱਕ ਵੀ ਕੋਈ ਗਾਂ ਖੋਟੀ ਨਿਕਲ ਗਈ ਜਾਂ ਕੋਈ ਗਾਂ ਗਲਤ ਨਿਕਲ ਗਈ। ਜਿੰਨੀਆਂ ਕੁ ਬਾਈ ਨੇ ਭੇਜੀਆਂ ਨੇ ਤਕਰੀਬਨ ਆਪਾਂ ਅੱਠ ਤੋਂ ਨੌਂ ਗਾਵਾਂ ਹਰੇਕ ਵੀਡੀਓ 'ਚ ਪਾਈਆਂ।
ਬਾਈ ਆਪਾਂ ਲਾਂਬੇ ਵਾਲਾ ਗੁਰੀ ਕੰਮ ਹੀ ਨਹੀਂ ਕਰਦੇ ਬਾਈ। ਹਾਂਜੀ ਹਾਂਜੀ ਵੀਰੇ।
ਮੇਰਾ ਖਿਆਲ ਹੈ ਪੰਦਰਾਂ ਵੀਹ ਵੀਡੀਓ ਬਣ ਗਈਆਂ ਹੋਣੀਆਂ, ਦੋ ਸੌ ਦੇ ਗੇੜ ਗੇੜ ਗਾਂ ਭੇਜਤੀ ਆਪਾਂ ਚੈਨਲ ਰਾਹੀਂ।
ਹਾਂ, ਨਾਰਮਲੀ ਬਣ ਗਈਆਂ ਵੀਰੇ। ਭੇਜਤੀ ਹੋ ਵੀਰੇ, ਹਾਂਜੀ। ਪਰ ਲਾਂਬਾ ਨਹੀਂ ਕਿਸੇ ਦਾ ਵੀਰੇ ਅੱਜ ਤੱਕ ਨਾ ਆਪ ਨੂੰ ਆਵੇ।
ਇਹਦੇ ਪੈਸੇ ਦੇ
ਇਹਦਾ ਗੁਰੀ ਮੁੱਲ ਜਿੰਨਾ ਮਰਜ਼ੀ ਕਰਾ ਲਾ ਹਨਾ, ਇਹ ਫਿਕਸ ਸੱਠ ਦੀ ਵੱਛੀ ਦੇ ਦਾਂਗੇ।
ਸੱਠ ਹਜ਼ਾਰ ਦੀ।
ਸੱਠ, ਇਹਦਾ ਸਤਵੰਜਾ ਨਾ ਪਚਵੰਜਾ, ਠੀਕ ਆ। ਆਹ ਵੱਛੀ ਸੱਠ ਦੀ ਤੇ ਆਹ ਵੱਛੀ ਵੀ ਸੱਠ ਹਜ਼ਾਰ ਦੀ।
ਹਾਂਜੀ, ਠੀਕ ਹੈ ਜੀ। ਇਹਦਾ ਵੀ ਸੱਠ।
ਹਾਂ, ਆਹ ਵੱਛੀ ਦਾ ਸਤਵੰਜਾ ਹਜ਼ਾਰ ਰੁਪਏ ਗੁਰੀ, ਠੀਕ ਆ।
ਠੀਕ ਹੈ ਜੀ।
ਆਹ ਵੱਛੀ ਦਾ ਅਠਵੰਜਾ ਹਜ਼ਾਰ ਰੁਪਇਆ, ਠੀਕ ਆ।
ਅਠਵੰਜਾ।
ਆਹ ਵੱਛੀ ਦਾ ਛਪੰਜਾ ਹਜ਼ਾਰ ਰੁਪਇਆ, ਠੀਕ ਆ। ਇਹਦਾ ਫਿਕਸ ਪ੍ਰਾਈਜ਼ ਬਿਆਲੀ ਲੈਣਾ ਆ, ਇਹਦਾ ਇਕਤਾਲੀ ਵੀ ਨਹੀਂ ਲੈਣਾ, ਆਪਾਂ ਬਿਆਲੀ ਲੈਣਾ।
ਇਹਦਾ ਬਿਆਲੀ ਹੀ ਲੈਣਾ, ਇਹਦਾ ਇਹਦਾ ਅਠਵੰਜਾ।
ਹਾਂ, ਇਹਦਾ ਅਠਵੰਜਾ, ਇਹਦਾ ਅਠਵੰਜਾ।
ਨੰਬਰ ਬੋਲ ਤੇਰਾ।
ਨੰਬਰ ਹੈਗਾ ਵੀਰੇ ਆਪਣਾ ਸਤਾਨਵੇਂ ਸੱਤ ਸੌ ਇਕਾਨਵੇਂ ਤਿਰਾਨਵੇਂ ਦੋ ਪਚਾਨਵੇਂ, ਸਤਾਨਵੇਂ ਸੱਤ ਸੌ ਇਕਾਨਵੇਂ ਤਿਰਾਨਵੇਂ ਦੋ ਪਚਾਨਵੇਂ।
ਤੇਰਾਂ ਹੋਰ ਬੋਲ। ਨੰਬਰ ਸੱਜਣੋਂ ਬਾਈ ਦਾ ਵੀਡੀਓ ਚ ਲਾ ਦੂੰਗਾ, ਲਗਾਤਾਰ ਚੱਲਦਾ ਰਹੂਗਾ।
ਜੇ ਕਿਸੇ ਕਈ ਵਾਰ ਨੇ ਕਈ ਵਾਰ ਨੇ ਬੱਚੀ ਛੱਡ ਕੇ ਜਾਣੀ ਹੋਵੇ, ਪੰਜ ਹਜ਼ਾਰ ਦੀ ਬੱਚੀ ਆਪਾਂ ਰੱਖ ਲਾਂਗੇ।
ਹਾਂਜੀ, ਠੀਕ ਹੈ।
ਕਈ ਵਾਰੀ ਹੁੰਦਾ ਅਗਲਾ ਕਹਿੰਦਾ ਬੱਚੂ ਦਾ ਆਪਾਂ ਹੀ ਕਰਾਉਣਾ ਹੈ।
ਦਸ ਦਿਨ ਰੱਖਦਾ, ਦਸ ਹੈ, ਪੰਜ ਦਾ ਘੱਟ ਆ ਯਾਰ, ਪਰ ਨਾਲ ਹੀ ਦੇ ਦੀ।
ਪੰਜ ਦੀ ਰੱਖ, ਪੰਜ ਦੀ ਰੱਖ ਲਾਂਗੇ। ਚੱਲ ਕੋਈ ਨਾ, ਘੱਟ ਵੱਧ ਬੱਚੀ ਹੈ ਨਾਲ ਨਾਲ ਹੀ ਦੇ ਦਾਂਗੇ, ਤਾਂ ਮਜ਼ਾਕ ਕਰ।
ਆ ਨੰਬਰ ਸੱਜਣੋਂ ਬਾਈ ਦਾ ਵੀਡੀਓ ਚਲਾ ਦੂੰਗਾ, ਇਹਨਾਂ ਤੋਂ ਜਿਹੜੀ ਵੀ ਵੱਛੀ ਤੁਹਾਡੇ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਆਪਦੀ ਸਮਝ ਨਾਲ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ।